ਵਿਰੋਧੀਆਂ ਕੋਲੇ ਕੋਈ ਕਹਿਣ ਨੂੰ ਮੁੱਦਾ ਨਹੀਂ ਸੀ, ਕੋਈ ਕਿਸੇ ਤੇ ਐਲੀਗੇਸ਼ਨ ਨਹੀਂ ਸੀ, ਕੋਈ ਕੈਂਡੀਡੇਟ ਦੇ ਵਿੱਚ ਕੱਢਣ ਨੂੰ ਨੁਕਸ ਨਹੀਂ ਸੀ, ਕੋਈ ਸਰਕਾਰ ਦੇ ਵਿਰੁੱਧ ਬੋਲਣ ਲਈ ਕੋਈ ਚੀਜ਼ ਨਹੀਂ ਸੀ। ਤੁਸੀਂ ਇਹ ਦੇਖੋ, ਉਹਨਾਂ ਨੇ ਇੱਕ ਮਤਲਬ ਆਪਦੇ ਤੌਰ ਤੇ ਉੱਥੇ ਪੋਸਟਰ ਵੀ ਲਾਏ ਵੀ ਰਾਜ ਸਭਾ ਦੀ ਪੌੜੀ ਨਾ ਬਣਨ ਜਲੰਧਰ ਵੈਸਟ ਦੇ ਲੋਕ, ਪਰ ਉਹ ਹਜੇ ਮੇਰਾ ਖਿਆਲ ਰਿਜ਼ਲਟ ਵੀ ਪੂਰਾ ਕਲੀਅਰ ਨਹੀਂ ਸੀ ਹੋਇਆ, ਤਾਂ ਮੀਡੀਆ ਦੇ ਵਿੱਚ ਵੀ ਇਹੀ ਚੱਲ ਰਿਹਾ ਸੀ ਵੀ ਮਾਨਯੋਗ ਕੇਜਰੀਵਾਲ ਸਾਹਿਬ ਰਾਜ ਸਭਾ ਜਾਣਗੇ, ਰਾਜ ਸਭਾ ਜਾਣਗੇ। ਤਾਂ ਉਸੇ ਟਾਈਮ ਉਹਨਾਂ ਨੇ ਕਲੀਅਰ ਵੀ ਕਰਤਾ, ਮੀਡੀਆ ਦੇ ਥਰੂ ਹੀ ਕਲੀਅਰ ਕੀਤਾ ਵੀ ਭਾਈ ਮੈਂ ਇੱਥੇ ਰਾਜ ਸਭਾ ਨਹੀਂ ਜਾਊਂਗਾ। ਜੋ ਵੀ ਨੁਮਾਇੰਦੇ ਜੋ ਰਾਜ ਸਭਾ ਲਈ VOTING ਕਰਦੇ ਆ, ਉਹ ਜੋ ਸਿਲੈਕਟ ਕਰਨਗੇ, ਜੋ ਸਾਡੀ ਪਾਰਟੀ ਦੀ ਹਾਈ ਕਮਾਂਡ ਜਿਸ ਬੰਦੇ ਨੂੰ ਵੀ ਚੁਣੂਗੀ, ਉਹਦੇ ਤੇ ਮੋਹਰ ਲਾ ਕੇ ਉਹਨੂੰ ਰਾਜ ਸਭਾ ਭੇਜਾਂਗੇ।
ਹਰਿੰਦਰ ਜੀ, ਅੱਜ ਕਿਸ ਕਿਸ ਤਰ੍ਹਾਂ ਜਸ਼ਨ ਮਨਾਇਆ ਜਾ ਰਿਹਾ ਲੁਧਿਆਣਾ ਜਿੱਤ ਨੂੰ ਲੈ ਕੇ, ਕਿੰਨਾ ਉਤਸ਼ਾਹ ਤੇ ਕਿੰਨੀ ਖੁਸ਼ੀ ਹੈ ਸਾਰਿਆਂ 'ਚ?
ਇਹ ਖੁਸ਼ੀ ਜੀ ਆਮ ਆਦਮੀ ਪਾਰਟੀ ਦੇ ਹਰ ਇੱਕ ਵਲੰਟੀਅਰ ਦੇ ਮਨ ਦੇ ਵਿੱਚ, ਦਿਲ ਦੇ ਵਿੱਚ ਬੜੀ ਖੁਸ਼ੀ ਹੈ। ਤੁਹਾਡੇ ਸਾਰਿਆਂ ਦੇ ਸਾਹਮਣੇ ਅੱਜ ਸਾਡੀ ਬਰਨਾਲੇ ਹਲਕੇ ਦੀ ਟੀਮ, ਪ੍ਰਧਾਨ ਜੀ, ਚੇਅਰਮੈਨ ਸਾਹਿਬ, ਬਲਾਕ ਪ੍ਰਧਾਨ, ਸਾਡੇ ਸਾਰੇ ਵਰਕਰ ਅੱਜ ਇਕੱਠੇ ਹੋ ਕੇ, ਕੱਲੀ ਲੁਧਿਆਣਾ ਵੈਸਟ ਨਹੀਂ, ਜਿਹੜੀ ਗੁਜਰਾਤ ਦੇ ਵਿੱਚ ਵੀ ਸਾਡਾ ਇੱਕ ਗਰਾਊਂਡ ਦਾ ਬੜਾ ਲੰਬੇ ਸਮੇਂ ਤੋਂ ਲੱਗਿਆ ਹੋਇਆ ਵਰਕਰ ਜਿਹੜਾ ਅੱਜ ਉੱਥੇ ਗੁਜਰਾਤ ਦੇ ਵਿੱਚ ਵੀ ਬੜੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਉਹਦੀ ਖੁਸ਼ੀ ਮਨਾਉਣ ਲਈ, ਖੁਸ਼ੀ ਸਾਂਝੀ ਕਰਨ ਲਈ ਸਾਰੇ ਇਕੱਠੇ ਹੋਏ ਆ।
ਕਿਸ ਤਰ੍ਹਾਂ ਜਸ਼ਨ ਅੱਜ ਮਨਾ ਰਹੇ ਹੋ?
ਜਸ਼ਨ ਤਾਂ ਇਹ ਹੈ ਜੀ, ਜਸ਼ਨ ਸਰਕਾਰ ਦੇ ਕੀਤੇ ਹੋਏ ਕੰਮਾਂ ਦਾ, ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਲੋਕਾਂ ਦਾ ਸਾਰੇ ਮਤਲਬ ਜਦੋਂ ਕੋਈ ਵਰਕਰ ਕਿਸੇ ਪਿੰਡ 'ਚ ਵੀ ਬੈਠਾ, ਕਿਤੇ ਦੂਰ ਬੈਠਾ, ਪਾਰਟੀ ਨੂੰ ਕੋਈ ਜਿੱਤ ਮਿਲਦੀ ਆ ਤਾਂ ਉਹਦੇ ਮਨ ਦੇ ਵਿੱਚ ਬੜੀ ਖੁਸ਼ੀ ਹੁੰਦੀ ਹੈ। ਸੋ ਬੜੇ ਵਿਰੋਧੀਆਂ ਨੇ ਸਵਾਲ ਚੱਕੇ ਸੀ, ਇੱਥੇ ਇਹ ਹੋਣਾ, ਇੱਥੇ ਉਹ ਹੋਣਾ। ਅੱਜ ਉਹਨਾਂ ਚੀਜ਼ਾਂ ਨੂੰ ਕੋਈ ਵਿਰੋਧੀ ਕਹਿੰਦਾ ਸੀ ਇਹ 27 ਦਾ ਸੈਮੀਫਾਈਨਲ ਹੈ, ਕੋਈ ਕੁਛ ਕਹਿੰਦਾ ਸੀ। ਅੱਜ ਉਹਨਾਂ ਚੀਜ਼ਾਂ ਤੇ ਪੰਜਾਬ ਦੇ ਲੋਕਾਂ ਨੇ ਤੇ ਗੁਜਰਾਤ ਦੇ ਲੋਕਾਂ ਨੇ, ਜਿਹੜੀ ਗੁਜਰਾਤ ਦੇ ਵਿੱਚ ਬਾਈ ਇਲੈਕਸ਼ਨ ਸੀ, ਸਪੈਸ਼ਲੀ ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਲੁਧਿਆਣਾ ਵੈਸਟ ਦੀ ਇਲੈਕਸ਼ਨ, ਲੋਕਾਂ ਨੇ ਮੋਹਰ ਲਾ ਕੇ ਦੱਸਤਾ ਵੀ ਲੋਕ ਆਮ ਆਦਮੀ ਪਾਰਟੀ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਾਲ ਨੇ।
ਤੁਸੀਂ ਵੀ ਪ੍ਰਚਾਰ 'ਚ ਗਏ ਹੋ, ਲੱਗਦਾ ਸੀ ਕਿ ਇੱਕ ਪਾਸੇ ਕੇਂਦਰ ਸਰਕਾਰ ਦਾ ਉਮੀਦਵਾਰ ਸੀ, ਇੱਕ ਪਾਸੇ ਕਾਂਗਰਸ ਦਾਅਵਾ ਕਰ ਰਹੀ ਸੀ ਤੇ ਉਦੋਂ ਕੰਪੀਟੀਸ਼ਨ ਲੱਗ ਰਿਹਾ ਸੀ?
ਦੇਖੋ, ਪ੍ਰਚਾਰ ਲਈ ਅਸੀਂ ਉੱਥੇ ਜਿਵੇਂ ਜਿਵੇਂ ਡਿਊਟੀਆਂ ਲੱਗੀਆਂ, ਹਰ ਕੋਈ ਬੰਦਾ ਉੱਥੇ ਪਹੁੰਚਿਆ, ਸਾਰੀਆਂ ਪਾਰਟੀਆਂ ਨੇ ਆਪਣਾ ਆਪਣਾ ਪ੍ਰਚਾਰ ਕੀਤਾ। ਅਸੀਂ ਵੀ ਆਪਣੇ ਕੀਤੇ ਹੋਏ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ 3 ਸਾਲਾਂ ਦੇ ਕੰਮ ਲੋਕਾਂ ਕੋਲੇ ਲੈ ਕੇ ਗਏ। ਸਪੈਸ਼ਲੀ ਸੰਜੀਵ ਅਰੋੜਾ ਜੀ ਜਿਹੜੇ ਸਾਡੇ ਕੈਂਡੀਡੇਟ ਸੀ, ਉਹਨਾਂ ਨੇ ਬਤੌਰ ਰਾਜ ਸਭਾ ਐਮਪੀ ਜਾਂ ਉਹ ਤੋਂ ਬਿਨਾਂ ਵੀ ਲੋਕਾਂ 'ਚ ਉਹਨਾਂ ਦੀ ਜੋ ਇਮੇਜ ਸੀ, ਅਸੀਂ ਉਹ ਲੈ ਕੇ ਲੋਕਾਂ ਦੇ ਵਿੱਚ ਗਏ ਤੇ ਲੋਕ ਉਸ ਟਾਈਮ ਹਾਮੀ ਵੀ ਭਰਦੇ ਸੀ ਵੀ ਯਾਰ ਤੁਹਾਡਾ ਕੈਂਡੀਡੇਟ ਬੜਾ ਸ਼ਰੀਫ ਬੰਦਾ, ਬੜਾ ਇਮਾਨਦਾਰ ਬੰਦਾ, ਬੜਾ ਕਹਿ ਲਓ ਲੋਕਾਂ ਦੇ ਨਾਲ ਖੜਨ ਵਾਲਾ ਬੰਦਾ। ਤਾਂ ਉਸ ਚੀਜ਼ ਨੂੰ, ਕੈਂਡੀਡੇਟ ਨੂੰ ਦੇਖਦੇ ਹੋਏ, ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਤਾਂ ਉਹਨਾਂ ਤੋਂ ਲੋਕ ਬਿਲਕੁਲ ਖੁਸ਼ ਲੱਗਦੇ ਸੀ। ਜਦੋਂ ਜਾਂਦੇ ਵੀ ਸੀ, ਡੋਰ ਟੂ ਡੋਰ ਜਾਂਦੇ ਸੀ ਜਾਂ ਕੋਈ ਮੀਟਿੰਗਾਂ ਕਰਦੇ ਸੀ, ਤਾਂ ਉਹਦੇ ਵਿੱਚ ਇਹ ਲੋਕ ਗੱਲਾਂ ਸਰਕਾਰ ਦੇ ਕੀਤੇ ਹੋਏ ਕੰਮ ਦੱਸਦੇ ਸੀ। ਤਾਂ ਉਸ ਚੀਜ਼ ਤੋਂ ਸਾਨੂੰ ਜਿਵੇਂ ਜਿਵੇਂ ਪ੍ਰਚਾਰ ਅੱਗੇ ਵੱਧਦਾ ਗਿਆ ਤਾਂ ਉੱਥੋਂ ਕਲੀਅਰ ਹੋ ਗਿਆ ਸੀ ਵੀ ਇੱਥੇ ਆਮ ਆਦਮੀ ਪਾਰਟੀ 100% ਮਤਲਬ ਬੜੀ ਵੱਡੀ ਜਿੱਤ ਪ੍ਰਾਪਤ ਕਰੂ।
ਅੱਛਾ, ਇੱਕ ਚਰਚਾਵਾਂ ਸੀ ਕਿ ਲੁਧਿਆਣਾ ਸੀਟ ਜਿੱਤਣ ਦੇ ਬਾਅਦ ਅਰਵਿੰਦ ਕੇਜਰੀਵਾਲ ਜੀ ਨੂੰ ਰਾਜ ਸਭਾ ਦੀ ਇਹਨਾਂ ਨੂੰ ਇੱਥੋਂ ਭੇਜਿਆ ਜਾਊਗਾ, ਪਰ ਅੱਜ ਉਹਨਾਂ ਨੇ ਵੀ ਸਾਫ਼ ਕਹਿਤਾ ਕਿ ਮੈਂ ਰਾਜ ਸਭਾ ਸੀਟ ਇੱਥੋਂ ਨਹੀਂ ਲਊਂਗਾ।
ਉਹ ਦੇਖੋ, ਵਿਰੋਧੀਆਂ ਕੋਲੇ ਕੋਈ ਕਹਿਣ ਨੂੰ ਮੁੱਦਾ ਨਹੀਂ ਸੀ, ਕੋਈ ਕਿਸੇ ਤੇ ਐਲੀਗੇਸ਼ਨ ਨਹੀਂ ਸੀ, ਕੋਈ ਕੈਂਡੀਡੇਟ ਦੇ ਵਿੱਚ ਕੱਢਣ ਨੂੰ ਨੁਕਸ ਨਹੀਂ ਸੀ, ਕੋਈ ਸਰਕਾਰ ਦੇ ਵਿਰੁੱਧ ਬੋਲਣ ਲਈ ਕੋਈ ਚੀਜ਼ ਨਹੀਂ ਸੀ। ਤੁਸੀਂ ਇਹ ਦੇਖੋ, ਉਹਨਾਂ ਨੇ ਇੱਕ ਮਤਲਬ ਆਪਦੇ ਤੌਰ ਤੇ ਉੱਥੇ ਪੋਸਟਰ ਵੀ ਲਾਏ ਵੀ ਰਾਜ ਸਭਾ ਦੀ ਪੌੜੀ ਨਾ ਬੰਨ੍ਹਣ ਜਲੰਧਰ ਵੈਸਟ ਦੇ ਲੋਕ, ਪਰ ਉਹ ਹਜੇ ਮੇਰਾ ਖਿਆਲ ਰਿਜ਼ਲਟ ਵੀ ਪੂਰਾ ਕਲੀਅਰ ਨਹੀਂ ਸੀ ਹੋਇਆ, ਤਾਂ ਮੀਡੀਆ ਦੇ ਵਿੱਚ ਵੀ ਇਹੀ ਚੱਲ ਰਿਹਾ ਸੀ ਵੀ ਮਾਨਯੋਗ ਕੇਜਰੀਵਾਲ ਸਾਹਿਬ ਰਾਜ ਸਭਾ ਜਾਣਗੇ, ਰਾਜ ਸਭਾ ਜਾਣਗੇ। ਤਾਂ ਉਸੇ ਟਾਈਮ ਉਹਨਾਂ ਨੇ ਕਲੀਅਰ ਵੀ ਕਰਤਾ, ਮੀਡੀਆ ਦੇ ਥਰੂ ਹੀ ਕਲੀਅਰ ਕੀਤਾ ਵੀ ਭਾਈ ਮੈਂ ਇੱਥੇ ਰਾਜ ਸਭਾ ਨਹੀਂ ਜਾਊਂਗਾ। ਜੋ ਵੀ ਨੁਮਾਇੰਦੇ ਜੋ ਰਾਜ ਸਭਾ ਲਈ VOTING ਕਰਦੇ ਆ, ਉਹ ਜੋ ਸਿਲੈਕਟ ਕਰਨਗੇ, ਜੋ ਸਾਡੀ ਪਾਰਟੀ ਦੀ ਹਾਈ ਕਮਾਂਡ ਜਿਸ ਬੰਦੇ ਨੂੰ ਵੀ ਚੁਣੂਗੀ, ਉਹਦੇ ਤੇ ਮੋਹਰ ਲਾ ਕੇ ਉਹਨੂੰ ਰਾਜ ਸਭਾ ਭੇਜਾਂਗੇ। ਇਹ ਵਿਰੋਧੀਆਂ ਦੀ ਇੱਕ ਚਾਲ ਸੀ, ਜਦੋਂ ਕੋਈ ਮੁੱਦਾ ਨਾ ਹੋਵੇ, ਕੋਈ ਐਲੀਗੇਸ਼ਨ ਨਾ ਸਰਕਾਰ ਦੇ 3 ਸਾਲਾਂ ਤੇ ਲੱਗ ਸਕਦਾ ਹੋਵੇ, ਇੱਕ ਇਮਾਨਦਾਰ ਸਰਕਾਰ, ਇੱਕ ਮਿਹਨਤੀ ਮੁੱਖ ਮੰਤਰੀ ਕੰਮ ਕਰਨ ਲੱਗਿਆ ਹੋਵੇ, ਕਿਸੇ ਕੰਮ 'ਚ ਨੁਕਸ ਨਾ ਨਿਕਲਦਾ ਹੋਵੇ, ਤਾਂ ਲੋਕ ਵਿਰੋਧੀ ਇਦਾਂ ਦੇ ਐਲੀਗੇਸ਼ਨ ਲਾਉਂਦੇ ਆ। ਤਾਂ ਉਹ ਲੋਕਾਂ ਨੇ ਲੁਧਿਆਣੇ ਦਿਆਂ ਨੇ ਉਹਨਾਂ ਤੇ ਯਕੀਨ ਨਹੀਂ ਕੀਤਾ। ਲੋਕਾਂ ਨੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕੰਮਾਂ ਤੇ ਯਕੀਨ ਕਰਕੇ ਬੜੀ ਵੱਡੀ ਲੀਡ ਜਿਤਾ ਕੇ ਸੰਜੀਵ ਅਰੋੜਾ ਜੀ ਨੂੰ ਵਿਧਾਨ ਸਭਾ 'ਚ ਭੇਜੇ।